ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਗੱਬਣ ਚਾਰ ਵਹਿੜਾਂ ਦਿਖਾਵਾਂਗੇ, ਚਾਰ ਦੇ ਚਾਰੇ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆਓਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਜਗਰਾਜ ਸਿੰਘ ਜੀ, ਪਿੰਡ ਅਲਕੜਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ?
9501417931 ਜੀ।
9501417931। ਆਪਾਂ ਦਿਖਾਵਾਂਗੇ ਚਾਰ ਵਹਿੜਾਂ, ਚਾਰੇ ਗੱਬਣਾ ਹਨਾ?
ਹਾਂ, ਚਾਰੇ ਗੱਬਣਾ ਵੀਰੇ।
ਠੀਕ ਆ। ਪਹਿਲਾ ਨੰਬਰ ਜਿਹੜੀ ਵੱਛੀ ਦੇਖਦੇ ਪਏ, ਕਿਹੜਾ ਸੂਆ ਸੂੰਦੀ ਹੈ ਜੀ?
ਵੀਰੇ ਦੂਜਾ ਸੂਆ ਸੂੰਦੀ ਆ ਵੈੜ।
ਕੈ ਇੱਕ ਦਿਨ ਲੈਂਦੇ ਆ ਸੂਣ ਦੇ?
ਵੀਰੇ ਦਿਨ ਹਜੇ 15 ਪਏ ਆ ਵੈੜ ਦੇ।
15 ਦਿਨ ਸੂਣ ਚ ਬਾਕੀ, ਸੂਆ ਦੂਜਾ ਸੂੰਦੀ ਆ।
ਢਿੱਲਾਂ ਢੁੱਲਾਂ ਬਹੁਤ ਪਈਆਂ ਜੀ। ਹਾਂ, ਦੂਜਾ ਸੂਆ ਸੂੰਦੀ।
ਤੇ ਸਾਈਜ਼ ਵਗੈਰਾ ਪੂਰਾ ਫੁੱਲ ਆ ਹਨਾ?
ਪੂਰੇ ਫੁੱਲ ਆ ਵੀਰੇ, 6 ਫੁੱਟ ਦਾ ਕੱਦ ਆ।
ਮੜੇ ਨਾਲ ਖੜੀ ਮੋਰ ਨੂੰ। ਸਵਾਹ ਦੇਖੋ, ਮੋਢੇ ਤੋਂ ਵੀ ਉੱਪਰ ਜਾਂਦੀ ਪਈ, ਸਿਰ ਨੂੰ ਟੱਚ ਕਰਦੀ ਪਈ ਹੈ।
6 ਫੁੱਟ ਦਾ ਕੱਦ ਆ ਵੀਰੇ।
ਠੀਕ ਹੈ। ਕਿੰਨਾ ਕੁ ਦੁੱਧ ਦੱਸਿਆ ਮਾਲਕਾਂ ਨੇ ਪਿਛਲੇ ਸੂਏ ਦਾ?
ਵੀਰੇ ਪਹਿਲੇ ਸੂਏ ਕੱਢਿਆ ਹੋਇਆ 48 40 ਕਿਲੋ ਦੁੱਧ।
ਮਣ ਦੁੱਧ ਪਾਇਆ ਵਾ।
ਹਾਂ, ਪਾਇਆ ਵਾ ਵੀਰੇ।
ਤੇ ਇਸ ਵਾਰ
ਕੱਢੂਗੀ ਬਾਕੀ ਜਿਹਨੂੰ ਜਿਹੜੇ ਬੰਦੇ ਨੂੰ ਨੌਲੇਜ ਹੈ ਇਹਦੇ ਬਾਰੇ ਆਪੇ ਮੰਨੂਗਾ ਜੀ।
ਜਾਊ ਮਣ ਤੋਂ ਬਾਹਰ?
ਬਈ ਜਾਣੇ ਜਾਣਾ 45 ਪਲੱਸ ਹੋਣਾ ਇਹਨੇ।
ਠੀਕ ਹੈ। ਦਿਨ ਕਿਆ ਲੈਂਦੇ ਨੈਟ?
15 ਦਿਨ ਪਏ ਵੀਰੇ ਇਹਦੇ।
ਠੀਕ ਹੈ। ਤੇ ਵੀਰੇ ਮੁੱਲ ਇਹਦਾ ਕੀ ਕਰਨਾ ਆਪਾਂ?
ਮੁੱਲ ਦਾ ਦੇਣ ਲੈਣ 1.5 ਲੱਖ ਰੁਪਈਆ ਮਾੜੀ ਮੋਟੀ ਹੋਊਗੀ ਬਸ।
ਗੁੰਜਾਇਸ਼ ਹੋ ਜੂ ਮਾੜੀ ਮੋਟੀ? ਤੇ ਚੀਪਾ ਚੂਪਾ ਥਣ ਓਕੇ ਆ?
ਇੱਕ ਨੰਬਰ ਆ ਵੀਰੇ ਯਾਰ, ਕੋਈ ਕਿਸੇ ਵੈੜ ਨੂੰ ਹੱਥ ਲਾਉਣ ਦੀ ਲੋੜ ਨਹੀਂ, ਗਾਰੰਟੀ ਦੀ ਭੇਜ ਦਾਂਗੇ।
ਠੀਕ ਹੈ। ਠੀਕ ਹੈ। ਸੋ ਲੇਵਾ ਵਗੈਰਾ ਦੇਖੋ, ਪੂਰਾ ਸਾਫ ਸੁਥਰਾ ਸੋਹਣਾ। ਤੇ
ਥੋੜਾ ਜਿਹਾ ਨਾ ਧੱਕਾ ਕਰਦੀ ਆ, ਫਾਰਮ ਚ ਹੋਈ ਆ ਤਾਂ ਨਹੀਂ ਖੋਲ ਕੇ ਦਿਖਾਉਂਦੇ, ਖੁੱਲੀ ਫਿਰਦੀ ਆਈ ਆ, ਥੋੜਾ ਧੱਕਾ ਕਰਦੇ ਖਿੱਚ ਕੇ ਭੱਜਦੀ ਆ, ਚੱਲ ਤੁਲਕ ਨਾ ਜਾਵੇ ਡਰਦੀ ਨਹੀਂ।
ਠੀਕ ਹੈ, ਆਹ ਥੋੜਾ ਪੱਕਾ ਥਾਂ ਥੱਲੇ। ਠੀਕ ਹੈ। ਸੋ ਸਾਈਜ਼ ਵਗੈਰਾ ਪੂਰਾ ਫੁੱਲ ਆ ਤੇ 44 45 ਕਿਲੋ ਦੁੱਧ ਆਰਾਮ ਨਾਲ ਦੇ ਦੂ ਹਨਾ?
ਪੋਲੇ ਹੱਥ ਨਾਲ ਹੀ ਦੇ ਦੂ ਵੀਰੇ।
ਠੀਕ ਹੈ। ਸੋ ਪਹਿਲੇ ਨੰਬਰ ਤੇ ਬਾਕੀ ਮਿਲਕ ਵੇਨ ਵਗੈਰਾ ਦੇਖੋ ਥੱਲੇ, ਨਾੜਾ ਨੂੜਾ ਬਹੁਤ ਚੰਗੀਆਂ ਤੇ ਥਣਾਂ ਦੀ ਸਾਫ ਸੁਥਰੀ, ਜੈਨੂਅਨ ਦੂਜਾ ਸੂਆ ਸੁਣਦੇ।
ਬਾਕੀ ਫੇਸ ਕੁਆਲਿਟੀ ਦੇਖ ਲਓ, ਫੇਸ ਦੀ ਕੁਆਲਿਟੀ ਕਿਹੜੀ ਹੈ।
ਸੋ ਦੇਖੋ ਬੂਥੀ ਬਾਥੀ ਦੀ ਪੂਰੀ ਚੰਗੀ ਸਾਫ ਸੁਥਰੀ, ਦੂਸਰਾ ਸੂਆ ਵੈੜ ਸੂੰਦੀ ਪਈ ਫੁੱਲ ਸਾਈਜ਼ ਦੇ ਵਿੱਚ। ਤੇ ਅੱਗੇ ਜਿਹੜੀ ਦੂਜਾ ਨੰਬਰ ਵੈੜ ਦੇਖਦੇ ਪਏ ਆਪਾਂ, ਇਹ ਕਿਹ ਦਿਨ ਕੱਢਦੀ ਆ ਜੀ?
ਇਹ ਵੀ ਦੂਜਾ ਸੂਆ ਸੂੰਦੀ ਹੈ ਜੀ। ਇਹਦੇ ਵੀਰੇ ਪਏ ਹਜੇ 18 19 ਦਿਨ ਬੈਠ ਦੇ
ਠੀਕ ਹੈ, ਲਗਭਗ 20 ਦਿਨ ਲੈ ਜਾਊਗੀ ਅੰਦਾਜ਼ਾ।
ਮੋਲ ਨਾਲ ਹੀ ਲੈ ਜਾਓ ਵੀਰੇ, ਭਰੂ ਭਰੂ ਬਹੁਤ ਬੱਚੀ
ਠੀਕ ਹੈ। ਇਹਦਾ ਆਪਾਂ ਨੂੰ ਮਾਲਕ ਨੇ ਪਿਛੋਕੜ ਕੀ ਦੱਸਿਆ ਪਿਛਲਾ?
ਵੀਰੇ। ਇਹਦਾ 31 32 ਕਿਲੋ ਦਾ ਪਲੂਣ ਦਾ ਕੱਢਿਆ ਵਾ।
ਠੀਕ ਹੈ, 31 32 ਕਿਲੋ ਪਲੂਣ ਦਾ ਦੁੱਧ ਪਾਇਆ ਵਾ।
ਇਹਦੀ 35 36 ਕਿਲੋ ਦੁੱਧ ਖੁੱਲ੍ਹਾ ਹੀ ਦੇ ਦੂ।
ਠੀਕ ਹੈ। ਇਹਦੀ ਰੇਂਜ ਕੀ ਹੋਊਗੀ?
ਇਹ ਵੀ ਡੇਢ ਦੀ ਦੇ ਦਾਂਗੇ ਵੀਰੇ,
1.5 ਲੱਖ ਦੀ ਗੁੰਜਾਇਸ਼ ਹੋ ਜੂ ਵਿੱਚੋਂ?
ਮਾੜੀ ਮੋਟੀ ਹੋ ਜੂਗੀ।
ਸੋ ਬਾਕੀ ਇਹਦੇ ਹਵਾ, ਸੋ ਹਵਾਨੇ ਤੇ ਨਾੜਾ ਵਗੈਰਾ ਦੇਖੋ, 34 35 ਕਿਲੋ ਕਹਿਣ ਵਾਲੀ ਗੱਲ ਨਹੀਂ ਇੱਕ, ਜਿਹੜੀ ਆਹ ਨਾੜਾ ਵਗੈਰਾ ਦਿਖਾਈ ਦਿੰਦੀ ਆ, ਇਹਨਾਂ ਵਿੱਚ ਦੀ ਦੁੱਧ ਆਉਣਾ।
ਇਹ ਚੰਗੇ ਵੱਡੇ ਕੱਦ ਕਾਠ ਦੀ ਹੈ ਵੀ ਬੈਠ ਕੱਢੂਗੀ ਬਈ।
ਤੇ ਬਾਕੀ ਥਣ ਦੇਖੋ, ਕਹਿਣ ਦੀ ਗੱਲ ਨਹੀਂ, 8-8 ਉਂਗਲਾਂ ਥਣ ਦੇ ਵਿੱਚ ਬਿੱਥੀ ਪੈਂਦੀ ਪਈ ਆ।
ਹਜੇ ਵੀਰੇ ਤਿਆਰੀਆਂ ਕਰਨ ਹੋਰ ਹੀ ਕੁਛ ਬਣ ਜਾਣਾ ਜਿੱਦੇ ਤਿਆਰ ਹੋ ਜੂ ਜਿਹੜਾ।
ਠੀਕ ਹੈ। ਸੋ ਇਹ ਵੀ ਫੁੱਲ ਸਾਈਜ਼ ਦੇ ਵਿੱਚ ਆ, ਦੂਸਰਾ ਸੂਆ। ਤੇ ਵੀਰੇ ਤੀਜਾ ਨੰਬਰ ਜਿਹੜੀ ਵੈੜ ਦੇਖੀ ਜਾਂਦੇ ਆ,
ਇਹ ਦੂਜਾ ਸੂਆ, 6 ਦੰਦਾਂ ਮੂੰਹੋਂ ਵੀਰੇ।
ਮੂੰਹੋਂ ਛੇ ਦੰਦ, ਜੈਨੂਅਨ ਦੂਜਾ ਸੂਆ,
ਹਾਂ, ਦੂਜਾ ਸੂਆ ਵੀਰੇ, ਹਜੇ ਵੀ ਢਿੱਲਾਂ ਢੁੱਲਾਂ ਬਹੁਤ ਪਈਆਂ, 15 ਦਿਨ ਨਹੀਂ ਬੈਠ ਕੱਢ ਜੂ ਜੀ।
15 ਦਿਨ ਇਹਦੇ ਲਗਭਗ ਸੂਣ ਚ ਬਾਕੀ ਪਏ ਆ।
ਹਾਂਜੀ।
ਇਹਦਾ ਕੀ ਗੈਸ ਆ ਦੁੱਧ ਦਾ?
ਇਹਨੇ ਵੀਰੇ ਪਲੂਣ ਨੇ ਕੱਢਿਆ 28 29 ਕਿਲੋ ਦੁੱਧ।
ਠੀਕ ਹੈ।
ਹਾਂ, ਬਾ ਪਲੱਸ ਜਾਊਗੀ ਤੋਂ ਵੀਰੇ,
ਇਸ ਵਾਰ 30 ਤੋਂ ਪਾਰ ਮੰਨ ਕੇ ਚੱਲੇ। ਸੋ ਹਵਾਨਾ ਵਗੈਰਾ ਦੇਖੋ ਸਾਫ ਸੁਥਰਾ, ਦਿਨ ਕੁਝ ਕੁ ਬਾਕੀ ਪਿਆ ਸੂਣ ਚ ਇਹਦੇ।
15 ਦਿਨ ਲਈ ਵੀਰੇ ਇਹ ਵੀ ਹਜੇ।
ਠੀਕ ਹੈ।
ਹਾਂ, ਪੂਰੀ ਸਾਹ ਬਾਹਰ ਕੱਢ ਦੇ ਮੜੀ ਬਾਹਰ।
ਤੇ ਮੂੰਹ ਮੱਥੇ ਦੀ ਪੂਰੀ ਸਾਫ ਸੁਥਰੀ ਹੈ ਹਨਾ?
ਸੋ ਵੀਰੋ, ਤੀਜੇ ਨੰਬਰ ਜਿਹੜੀ ਵਹਿੜ ਦੇਖਦੇ ਪਿਆ, ਮੂੰਹੋਂ ਛੇ ਦੰਦ, ਦੂਸਰਾ ਸੂਆ ਸੂੰਦੀ ਪਈ ਆ। ਸਾਈਜ਼ ਵਗੈਰਾ, ਬਾਡੀ ਸਟਰਕਚਰ ਵਗੈਰਾ ਪੂਰੀ ਮਜ਼ਬੂਤ ਆ, ਬਲੱਡ 'ਚ ਵਹਿੜ ਆ। ਲਗਭਗ 9-10 ਸੂਏ ਆਰਾਮ ਨਾਲ ਚੱਲਣ ਵਾਲੇ ਵਹਿੜਾਂ ਜਿਹੜਾ ਦਿਖਾਉਂਦੇ ਪਿਆ ਤੁਹਾਨੂੰ। ਦੁੱਧ ਇਹਦਾ ਵੀ ਬਹੁਤ ਚੰਗਾ ਪਿਆ ਵਾ ਤੇ ਬਾਕੀ ਹਵਾਨਾ ਵਗੈਰਾ ਦੇਖੋ ਸਾਫ ਸੁਥਰਾ, ਪੂਰਾ ਕੰਪੈਕਟ ਅਡਰ ਦੀ ਆ ਤੇ ਮੂੰਹ ਮੱਥਾ ਫੇਸ ਕੁਆਲਿਟੀ ਦੇਖ ਸਕਦੇ ਹੋ। ਸੂਣ ਦੇ ਵਿੱਚ ਇਹਦੇ ਵੀ ਕੁਝ ਕੁ ਦਿਨ ਬਾਕੀ ਪਏ ਆ। ਦੁੱਧ 35-37 ਕਿਲੋ ਇਹਨੇ ਵੀ ਆਰਾਮ ਨਾਲ ਦੇ ਦੇਣਾ। ਤੀਜੇ ਨੰਬਰ ਤੇ ਵਹਿੜ। ਤੇ ਵੀਰੇ, ਚੌਥੇ ਨੰਬਰ ਜਿਹੜੀ ਆਪਾਂ ਵਹਿੜ ਦੇਖਦੇ ਪਿਆ ਸਿੰਗਾਂ ਵਾਲੀ, ਇਹ ਕਿਹੜਾ ਸੂਆ ਸੂੰਦੀ ਆ?
ਹਾਂਜੀ ਵੀਰੇ। ਇਹ ਤੀਜਾ ਸੂਆ ਸੂੰਦੀ ਹੈ ਜੀ।
ਤੀਜਾ ਸੂਆ, ਕਿਆ ਕੁ ਦਿਨ ਲੈ ਜੂਗੀ?
ਇਹਦੇ ਵੀਰੇ 20 ਦਿਨ ਬਾਕੀ ਹੈ ਜੀ।
20 ਕੁ ਦਿਨ ਇਹਦੇ ਸੂਣ ਚ ਬਾਕੀ ਪਏ ਆ।
ਹਾਂਜੀ
ਕਿੰਨਾ ਕੁ ਦੁੱਧ ਮੰਨ ਕੇ ਚੱਲੀਏ ਇਹਦਾ?
ਵੀਰੇ, 30 ਕਿਲੋ ਦੁੱਧ ਮੰਨ ਕੇ ਲੈ ਲਓ।
30 ਕਿਲੋ। ਤੇ ਬਾਕੀ ਲੇਵਾ ਲੂਵਾ ਥਣਾ ਥਣਾ ਦੇ ਓਕੇ ਆ ਹਨਾ?
ਜਮਾ ਇੱਕ ਨੰਬਰ ਹੈ ਜੀ।
ਕੱਲੇ ਵਾ ਸਿੰਗ ਹੀ ਆ ਇਹਦੇ ਹਨਾ?
ਸਿੰਗੀ ਸੰਗ ਵੀਰੇ, ਕੁਆਲਿਟੀ ਤਾਂ ਬਥੇਰੀ ਆ, ਆਪਾਂ ਦੋਗਲਾ ਪੁੱਤ ਲੈਂਦੇ ਹੀ ਨਹੀਂ।
ਤੇ ਇਹਦੀ ਰੇਂਜ ਕੀ ਆ?
ਇਹ ਆਪਾਂ ਲੈਣ ਨੂੰ 85,000 ਰੁਪਏ ਦੀ ਦਿਆਂਗੇ।
ਕੱਲੇ ਸਿੰਗ ਕਰਕੇ 85 ਆ।
ਸਿੰਗ ਕਰਕੇ ਨਹੀਂ ਤਾਂ 1.25 ਲੱਖ ਦੀ ਬੈਠ ਸੀ ਵੀਰੇ।
ਠੀਕ ਹੈ, ਸੋ ਸਿੰਗ ਵਗੈਰਾ ਕਿਸੇ ਨੇ ਦਗੇ ਨਹੀਂ ਹੋਣਾ।
ਆਪਣੇ ਲੋਕ ਪਸੰਦ ਨਹੀਂ ਕਰਦੇ ਸਿੰਗਾਂ ਨੂੰ, ਸਿੰਗਾਂ ਵਾਲੀ ਗਾਂ ਨੂੰ ਕਿਹੜਾ ਉਹ ਦੁੱਧ ਬਥੇਰਾ ਦੇ ਦੂ।
ਠੀਕ ਹੈ, 85,000, ਦੁੱਧ 30 ਕਿਲੋ ਮੰਨ ਕੇ ਲੈ ਲੈ।
ਮੋਜ ਨਾਲ ਹੀ ਲੈ ਜੀ ਫਿਰ, ਗਾਰੰਟੀ ਦੇ 30 ਕਿਲੋ ਦੀ ਤਾਂ।
ਠੀਕ ਹੈ, ਤੇ ਨੰਬਰ ਬੋਲਿਓ ਦੁਬਾਰਾ ਆਪਣਾ।
95014 17931।
ਤੇ ਜਦ ਕੋਈ ਮਰਜ਼ੀ ਹੈ, ਕੋਈ ਵੀ ਚਾਰੇ ਇਕੱਠੀਆਂ ਖਰੀਦਣ ਵਾਲਾ ਹੋਇਆ ਤਾਂ ਮਾਣ ਤਾਨ ਹੋ ਚੰਗਾ।
ਹਾਂ, ਹੋ ਜੂਗਾ, ਉਹਦਾ ਮੁੱਲ ਦੱਸ
ਠੀਕ ਹੈ, ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।
ਇਹਦਾ ਮੁੱਲ ਦੱਸ ਦਿਓ।
ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ। ਕਰੋ।